ਲੈ ਦੁਨੀਆ ਬਾਹਲੀ ਰੰਗ ਬਰੰਗੀ ਆ। ਮੁੰਡਾ 4 ਦਿਨਾਂ ਤੋਂ ਘਰੇ ਕਲੇਸ਼ ਪਾਈ ਬੈਠਾ, ਕਹਿੰਦਾ ਨਵੇਂ Logo ਵਾਲੀ ਸਕਾਰਪੀਓ ਲੈਣੀ ਆ। ਬਾਪੂ ਕਹਿੰਦਾ ਮੇਰੇ ਇੰਨੇ ਪੈਸੇ ਨਾ ਲਵਾ ਓਏ, ਕੁਛ ਨਹੀਂ ਹੁੰਦਾ, ਤੂੰ ਇਹਨੂੰ ਚਲਾਈ ਚੱਲ। ਕਹਿੰਦਾ ਮੇਰੇ ਸਾਰੇ ਦੋਸਤਾਂ ਮਿੱਤਰਾਂ ਕੋਲੇ ਨਵੇਂ Logo ਵਾਲੀਆਂ ਸਕਾਰਪੀਓ ਨੇ, ਜਦੋਂ ਮੈਂ ਆਪਦੇ ਵਾਲੀ ਖੜਾਉਣਾ ਜਾ ਕੇ ਮੇਰੀ ਟੌਰ ਖਰਾਬ ਹੁੰਦੀ ਆ। ਬਾਪੂ ਨੇ ਇੱਧਰੋਂ ਉੱਧਰੋਂ ਸਰਚ ਕੀਤਾ, ਆਪਣੇ ਨਾਲ ਕੀਤੀ ਗੱਲਬਾਤ। ਆ ਭਰਾ ਬਣ ਕੇ ਜੇ ਤੁਸੀਂ ਮੇਰਾ ਲੱਖਾਂ ਰੁਪਈਆ ਬਚਾ ਦੋ ਨਾ, ਤੁਹਾਡਾ ਬਹੁਤ ਬਹੁਤ ਧੰਨਵਾਦ ਹੋਊਗਾ। ਉਹ ਮੈਂ ਕਿਹਾ ਗੱਲ ਹੀ ਨਹੀਂ ਕੋਈ, ਤੁਸੀਂ ਆ ਗਏ ਨਾ, ਹੁਣ ਮੁੰਡੇ ਨੂੰ ਬੁਲਾਓ ਪਹਿਲਾਂ ਤਾਂ ਮੇਰੇ ਨਾਲ, ਕਿੱਥੇ ਆ? ਮੈਂ ਕਿਹਾ ਬਿਮਾਰੀ ਦੱਸ ਦੇ ਕੀ ਆ। ਕਹਿੰਦਾ ਨਵਾਂ Logo ਚਾਹੀਦਾ। ਮੈਂ ਕਿਹਾ ਫਿਰ ਕੋਈ ਗੱਲ ਨਹੀਂ, ਲੱਗ ਜੂਗਾ। 4 ਦਿਨਾਂ ਦਾ ਸਮਾਂ ਲੈਤਾ। ਆਹ S6 plus Scorpio ਆ, ਇਹ 'ਤੇ ਆਪਾਂ ਨਵਾਂ Logo ਇੰਸਟਾਲ ਕਰ ਦੇਣਾ। ਹੋਰ ਤਾਂ ਹੋਰ S10 ਦਾ ਵੀ ਲਾਤਾ Logo ਯਾਰ। ਮੈਂ ਕਿਹਾ ਤੂੰ ਇਕੱਲੇ Logo ਨੂੰ ਰੋਨਾ, ਆ ਚੱਕ S10 ਵੀ ਲੱਗ ਗਿਆ। ਇੱਥੇ ਨਵਾਂ Logo ਫਿੱਟ ਕਰ ਦੇਣਾ ਆਪਾਂ। ਜਿੰਨੇ ਲਵਰ ਨੇ ਸਕਾਰਪੀਓ ਕਾਰਾਂ ਦੇ, ਜੇ ਤੁਸੀਂ ਸਿਰਫ Logo ਕਰਕੇ ਆਪਣੀ ਗੱਡੀ ਚੇਂਜ ਕਰਨ ਜਾ ਰਹੇ ਹੋ, ਗੱਡੀ ਨਵੀਂ ਲੈਣ ਬਾਰੇ ਸੋਚ ਰਹੇ ਹੋ, ਇਹ ਗਲਤੀ ਕਦੇ ਨਾ ਕਰਿਓ, ਕਿਉਂਕਿ ਤੁਹਾਡੇ ਕੋਲ ਜਿਹੜੀ ਮਰਜ਼ੀ ਕਾਰ ਆ, ਪੁਰਾਣਾ ਮਾਡਲ ਸਕਾਰਪੀਓ, ਉਹ 'ਤੇ ਨਵਾਂ Logo ਲੱਗ ਜਾਣਾ, ਕੋਈ ਵੱਡਾ ਮਸਲਾ ਹੀ ਨਹੀਂ ਹੈਗਾ। ਲੈ S6 plus 'ਤੇ ਆਪਾਂ ਨਿਊ Logo ਆ ਜਿਹੜਾ ਸਕਾਰਪੀਓ ਦਾ, ਉਹਨੂੰ ਇੰਸਟਾਲ ਕਰਨ ਜਾ ਰਹੇ ਹਾਂ। ਵੀਡੀਓ 4 4.5 ਮਿੰਟ ਦੀ ਆ, ਸਾਰੀ ਦੇਖ ਕੇ ਜਾਇਓ ਤੇ ਆਪਣੇ ਜਿੰਨੇ ਸਕਾਰਪੀਓ ਵਾਲੇ ਦੋਸਤ ਮਿੱਤਰ ਆ, ਤੁਹਾਡਾ ਗਰੁੱਪ ਆ, ਸਾਰਿਆਂ ਦੇ ਨਾਲ ਸ਼ੇਅਰ ਜ਼ਰੂਰ ਕਰ ਲਿਓ। ਵੀਡੀਓ ਇਹ YouTube 'ਤੇ ਚੱਲ ਰਹੀ ਆ, ਤੁਸੀਂ ਦੇਖ ਰਹੇ ਹੋ। ਜੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੋਣੂਗਾ। ਤੇ ਇੱਥੇ ਲਗਾਤਾਰ ਇਦਾਂ ਦੀਆਂ ਵੀਡੀਓ ਪੈਂਦੀਆਂ ਰਹਿਣਗੀਆਂ, ਤੁਹਾਡੇ ਕੰਮ ਦੀਆਂ ਵੀਡੀਓ, ਕਿਉਂਕਿ ਕਾਰਾਂ ਸਾਰਿਆਂ ਕੋਲੇ ਨੇ, ਘਰ ਘਰ 'ਚ ਦੋ ਦੋ ਤਿੰਨ ਤਿੰਨ ਕਾਰਾਂ ਖੜ੍ਹੀਆਂ ਨੇ। ਇੱਥੇ ਕੁਛ ਨਾ ਕੁਛ ਨਵਾਂ ਤੁਹਾਨੂੰ ਮਿਲਦਾ ਹੀ ਰਹਿਣਾ ਤੁਹਾਡੇ ਕਾਰਾਂ ਦੇ ਰਿਲੇਟਡ। ਆਹ Logo ਲਾਉਣਾ ਹੁਣ ਆਪਾਂ ਕਾਰ ਦੀ, ਜਦੋਂ ਤੁਸੀਂ ਫਾਈਨਲ ਲੁੱਕ ਦੇਖੋਗੇ ਨਾ, Logo ਲੱਗਿਆ ਦੇਖੋਗੇ, ਮੈਂ ਕਹਿਣਾ ਜਿਹੜੀ Mahindra ਦੀ NI ਆ ਨਾ, ਸਕਾਰਪੀਓ ਐਨ, ਉਹਨੂੰ ਮਾਤ ਪਾਊ ਇਹ, ਉਹਨੂੰ ਮਾਤ ਪਾਊ। ਲੈਵਲ ਬਰਾਬਰ ਕਰ ਲਿਆ ਆਪਾਂ, ਠੀਕ ਆ, ਗ੍ਰੇ ਪ੍ਰਾਈਮਰ ਲਾਤਾ। ਲੈ ਹੁਣ ਜਿਹੜਾ ਉਹ Logo ਆ, ਉਹਨੂੰ ਆਪਾਂ ਇੱਥੇ ਫਿੱਟ ਕਰਕੇ ਦੇਖਣਾ, ਉਹਦੀ ਪੂਰੀ ਮਿਣਤੀ ਗਿਣਤੀ ਕਰਕੇ ਦੇਖਣੀ ਆ, ਉਹਦੀ ਲੰਬਾਈ ਚੌੜਾਈ ਆ ਸੈਂਟੀਮੀਟਰਾਂ ਦੇ ਵਿੱਚ ਜਮ੍ਹਾਂ ਸੈਂਟਰ 'ਚ ਲਾ ਕੇ ਦੇਖਣਾ, ਠੀਕ ਆ। ਦੂਜਾ ਦਿਨ ਚੜ੍ਹ ਗਿਆ, ਪਹਿਲੇ ਦਿਨ ਦਾ ਸਾਰਾ ਕੰਮ ਕੰਪਲੀਟ ਕਰ ਲਿਆ, ਦੂਜਾ ਦਿਨ ਆ ਇਹ। ਦੂਜੇ ਦਿਨ 'ਚ ਆਪਾਂ ਇਹ ਜਿਹੜੀ ਗ੍ਰੇ ਐਨ ਸੀ ਪੁੱਟੀ ਆ, ਇਹ ਸਾਰੀ ਤੇ ਲਾ ਕੇ ਜਿੰਨੇ ਵੀ ਇਹਦੇ ਬਰੀਕ ਸਕ੍ਰੈਚ ਲੱਗੇ ਹੋਏ ਆ, ਉਹ ਸਾਰੇ ਕੰਪਲੀਟ ਕਰ ਲੈਣੇ ਆ। ਆਹ ਦੇਖੋ, ਆਹ ਲਾ ਲਿਆ Logo. ਆਹ ਜਿਹੜੀਆਂ ਟੇਪਾਂ ਲਾਈਆਂ ਨੇ ਨਾ, ਇਹ ਪੂਰੀਆਂ ਸੈਂਟੀਮੀਟਰਾਂ ਦੇ ਵਿੱਚ ਐ ਮਿਣ ਕੇ ਲਾਈਆਂ ਨੇ। ਜਦੋਂ ਲੱਗ ਗਿਆ ਨਾ Logo, ਤੁਸੀਂ ਉਦੋਂ ਚੈੱਕ ਕਰਿਓ। ਆਹ ਕੱਢ ਲਈਆਂ ਇਹਦੇ ਵਿੱਚ ਗਲੀਆਂ, ਹੌਲ ਕਰ ਲਏ ਨੇ।
ਘਰੇ ਪੰਗਾ ਨਾ ਲੈ ਲਿਓ ਕਿਤੇ ਤੁਸੀਂ ਕਹੋ ਵੀ ਆਪਾਂ ਘਰੇ ਲਾ ਕੇ ਦੇਖ ਲੈਂਦੇ ਹਾਂ। ਹਾਂ, ਮੁੜ ਕੇ ਕੋਈ ਹੱਲ ਨਹੀਂ ਹੋਣਾ ਜੇ ਸਾਰਾ ਸਿਸਟਮ ਇਹਦਾ ਖਰਾਬ ਹੋ ਗਿਆ ਪਲੇਟ ਜੀ ਦਾ। ਸੰਪਰਕ ਕਰ ਲਿਓ ਆਪਣੇ ਨਾਲ, ਨਵਾਂ Logo ਲਾ ਕੇ ਤੋਰਦਾ। ਐ ਮੰਨ ਲਓ ਵੀ ਸਕਾਰਪੀਓ ਨਵੀਂ ਲੈ ਲਈ ਤੁਸੀਂ ਯਾਰ, ਕਿਉਂ ਟੈਨਸ਼ਨ ਲੈਂਦੇ ਹੋ? ਆਹ ਲਓ, ਆਰਜੀ ਤੌਰ 'ਤੇ ਲਾ ਕੇ ਦੇਖ ਲਿਆ। ਬਸ ਆਹ ਪੇਂਟ ਕਰਕੇ ਤੁਹਾਨੂੰ ਫਾਈਨਲ ਲੁੱਕ ਵੀ ਛੇਤੀ ਦਿਖਾਈ ਦੇਣੀ ਆਪਾਂ। ਲੈ ਵੀ ਮੁੰਡਿਆ, ਮਿੰਟ ਮਾਰ, ਵੀਡੀਓ ਬਹੁਤੀ ਲੰਮੀ ਨਾ ਕਰ। ਆਹ ਚੱਕੋ ਜੀ, ਪੇਂਟ ਹੋ ਗਿਆ, ਠੀਕ ਹੈ। ਇੱਥੇ ਹੁਣ ਆਪਾਂ ਜਿਹੜਾ ਨਵਾਂ Logo ਆ ਸਕਾਰਪੀਓ ਦਾ, ਉਹਨੂੰ ਫਿੱਟ ਕਰ ਲੈਣਾ। ਲੈ ਇੱਕ ਚਿੜੀ ਜੀ ਤਾਂ ਲੱਗ ਗਈ, ਆਹ ਚੱਕ, ਇਹ ਦੂਜੀ ਵੀ ਲੱਗ ਗਈ। ਐਵੇਂ ਲੱਖਾਂ ਰੁਪਈਆ ਲਾਈ ਜਾਂਦੇ ਸੀ, ਗੱਡੀ ਚੇਂਜ ਕਰਨੀ ਆ, ਗੱਡੀ ਚੇਂਜ ਕਰਨੀ ਆ। ਲੈ ਹੁਣ ਤੂੰ 10 ਗੱਡੀਆਂ ਛੱਡ, ਚਾਹੇ 20, 50, 100 ਗੱਡੀਆਂ ਚ ਲਾ ਦੇ, ਜੇ ਕਿਸੇ ਨੇ ਇਹ ਗੱਲ ਕਹਿਤੀ ਵੀ Logo ਲੱਗਿਆ ਜਾਅਲੀ ਲੱਗਦਾ ਜਾਂ ਭੈੜਾ ਲੱਗਦਾ ਜਾਂ ਪਤਾ ਲੱਗਦਾ, ਮੈਂ ਕਹਿਣਾ ਸਵਾਲ ਹੀ ਨਹੀਂ ਪੈਦਾ ਹੁੰਦਾ। ਪੂਰੀ ਬੰਬ ਲੁੱਕ ਬਣੀ ਆ, ਬਹੁਤ ਘੈਂਟ ਕੰਮ ਹੋਇਆ। ਲੈ ਨਵਾਂ Logo ਸਕਾਰਪੀਓ ਦਾ ਤੁਹਾਡੀ ਪੁਰਾਣੀ ਦੇ ਵਿੱਚ ਫਿੱਟ ਕਰਤਾ, ਹੋਰ ਕੀ ਚਾਹੀਦਾ ਦੱਸੋ ਮੈਨੂੰ। ਕੰਮ ਵਧੀਆ ਲੱਗਿਆ, ਸਬਸਕ੍ਰਾਈਬ ਕਰ ਲਿਓ ਚੈਨਲ ਨੂੰ ਆਪਣੇ ਨੂੰ। ਧੰਨਵਾਦ ਹੋਊ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ। ਸ਼ੇਅਰ ਕਰ ਲਿਓ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ, ਪੈਸੇ ਬਚਾ ਕੇ ਰੱਖ ਲਓ, ਕੰਮ ਆਉਣਗੇ।